ਜੀ ਮੈਮ, ਤੁਹਾਡਾ ਨਾਮ?
ਮਨਦੀਪ ਕੌਰ।
ਮਨਦੀਪ ਜੀ, ਕੀ ਗੱਲ ਹੋਈ ਰਾਤ ਜਿਸ ਦਿਨ ਇਹ ਹਮਲਾ ਹੋਇਆ ਜਾਂ ਬੀਰੋ ਬੰਦੇ ਲੈ ਕੇ ਆਈ ਆ?
ਉਦਣ ਭਾਜੀ ਅਸੀਂ ਸੁੱਤੇ ਹੋਏ ਸੀ, ਭੰਨ ਤੋੜ ਦੀ ਖੜਾਕ ਸੁਣਨ ਦੇ ਨਾਲ ਅਸੀਂ ਉੱਠੇ ਤੇ ਦੇਖਿਆ ਤੇ ਉਹ ਹਥਿਆਰਾਂ ਦੇ ਨਾਲ ਆਏ ਸੀ।
ਹੂੰ ਹੂੰ
ਮਤਲਬ ਅੰਦਰ ਕੰਧ ਤੋੜ ਕੇ ਅੰਦਰ ਵੀ ਧਮਕਾਉਣ ਲਈ ਸਾਨੂੰ ਵੀ ਗਏ, ਅੱਗੇ ਮਾਰਨ ਕੁੱਟ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ।
ਤੁਹਾਡੇ ਹਸਬੰਡ ਤੇ ਹਮਲਾ ਵੀ ਕੀਤਾ ਇਹਨਾਂ ਨੇ?
ਕੋਸ਼ਿਸ਼ ਕੀਤੀ, ਪਰ ਲੇਕਿਨ ਅਸੀਂ ਮਤਲਬ ਬਚਾਅ ਆਪਣਾ ਪੂਰਾ ਕੀਤਾ, ਪਰ ਚ ਭੱਜ ਗਏ ਸਾਰੇ ਸੀ।
ਤੁਸੀਂ ਪਛਾਣਿਆ ਕੌਣ ਕੌਣ ਸੀ ਬੰਦੇ?
ਨਹੀਂ, ਮੂੰਹ ਬੱਧੇ ਹੋਏ ਸੀ ਸਾਰੇ ਉਹਨਾਂ ਨੇ।
ਕੋਈ ਲੇਡੀਜ਼ ਹੈ ਸੀ ਨਾਲ ਇਹਨਾਂ ਦੇ?
ਨਹੀਂ, ਲੇਡੀਜ਼ ਨਹੀਂ, ਜੈਂਟਸ ਸੀ।
ਤੁਸੀਂ ਕੀ ਮੰਗ ਕਰਦੇ ਹੋ ਹੁਣ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਇਹੀ ਕਹਿੰਦੇ ਹਾਂ ਵੀ ਇਹਨੂੰ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਕਿਸੇ ਨਾਲ ਸਾਨੂੰ ਇਨਸਾਫ ਮਿਲ ਸਕੇ।
ਗੁਪਤਾ ਜਾਓ ਉਧਰ।
ਹਾਂਜੀ ਸਰ, ਨਾਮ?
10 ਰੰਗਰੇਟਾ ਯੂਥ ਏਕਤਾ ਪ੍ਰੈਜ਼ੀਡੈਂਟ ਪੰਜਾਬ ਨਿਰਮਲ ਸਿੰਘ।
ਨਿਰਮਲ ਸਿੰਘ ਜੀ, ਆ ਜਿਹੜੀ ਭੰਨਤੋੜ ਦਾ ਮਾਮਲਾ, ਕੀ ਕਹਿਣਾ ਚਾਹੁੰਦੇ ਇਸ ਬਾਬਤ?
ਇਹ ਜਿਹੜਾ ਭੰਨ ਤੋੜ ਦਾ ਮਾਮਲਾ, ਇਹ ਸਾਡੇ ਜਿਹੜਾ ਇਹਨਾਂ ਭਾਈ ਨਾਲੋਂ ਦੱਸਿਆ ਗਿਆ ਸਾਡੀ ਜਥੇਬੰਦੀ ਵੱਲੋਂ ਇਹਨਾਂ ਨੇ, ਤੇ ਬਹੁਤ ਜ਼ਿਆਦਾ ਨਿੰਦਣਯੋਗ ਜਿਹੜੀ ਘਟਨਾ ਕਿ ਛੋਟੇ ਛੋਟੇ ਇੱਥੇ ਬੱਚੇ ਪੜ੍ਹਦੇ ਆ ਤੇ ਵੇਖੋ, ਸਾਰਾ ਅਸੀਂ ਇੱਥੇ ਆ ਕੇ ਮੌਕਾ ਵੇਖਿਆ, ਸਾਡੀ ਜਥੇਬੰਦੀ ਨੇ ਵੇਖਿਆ ਕਿ ਕੈਮਰੇ ਲੈ ਗਏ ਆ, ਠੀਕ ਆ, ਪੂਰੀ ਤਿਆਰੀ ਦੇ ਪਲੈਨਿੰਗ ਦੇ ਨਾਲ ਬੰਦੇ ਆਏ ਆ। ਜੇ ਕੱਲ ਨੂੰ ਇਹਨਾਂ ਕੋਲ ਬੱਚਿਆਂ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ, ਉਹਦਾ ਜ਼ਿੰਮੇਵਾਰ ਕੌਣ ਆ? ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਆ ਤੇ ਉਮੀਦ ਰੱਖਦੇ ਆ ਕਿ ਇਹੋ ਜਿਹੇ ਬੰਦਿਆਂ ਤੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਨਹੀਂ ਤੇ ਜਿਹੜਾ 6 ਤਰੀਕ ਨੂੰ ਜਿਹੜਾ ਅਸੀਂ ਆਪਣੀ ਜਥੇਬੰਦੀ ਵੱਲੋਂ ਜਿਹੜਾ ਸੰਘਰਸ਼ ਦਾ ਐਲਾਨ ਕੀਤਾ, ਧਰਨਾ ਜਿਹੜਾ ਲਾਵਾਂਗੇ 6 ਤਰੀਕ ਨੂੰ।
ਨਿਰਮਲ ਜੀ, ਇਹਨਾਂ ਜਿਵੇਂ ਕਿ ਦੱਸਿਆ ਕਿ ਇਹਨਾਂ ਦੇ ਸੀਸੀਟੀਵੀ ਕੈਮਰੇ ਜਿਹੜੇ ਉਹ ਭੰਨ ਤੋੜ ਕੇ ਲੈ ਗਏ ਜਾਂ ਨਾਲ ਜਾਂ ਮਤਲਬ ਕੰਧ ਦੀਵਾਰ ਤੋੜਨ ਦੀ ਕੋਸ਼ਿਸ਼ ਕੀਤੀ ਆ। ਪਤਾ ਲੱਗਾ ਕਿ ਉਹ ਲੇਡੀ ਤੇ ਆਲਰੇਡੀ ਜਿਹੜੇ ਪਹਿਲਾਂ ਮੁਕੱਦਮੇ ਵਗੈਰਾ ਦਰਜ ਨੇ ਕੁਛ। ਕਿਸ ਤਰ੍ਹਾਂ ਦੇਖਦੇ ਜੀ?
ਇਸ ਦੀ ਵੀ ਪੂਰੀ ਜਿਹੜੀ ਜਾਂਚ ਹੋਣੀ ਚਾਹੀਦੀ ਆ। ਜੇ ਉਸ ਤੇ ਪਹਿਲਾਂ ਕੋਈ ਪਰਚਾ ਦਰਜ ਆ ਤੇ ਫਿਰ ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ।
ਅਗਰ ਪੁਲਿਸ ਪ੍ਰਸ਼ਾਸਨ ਨੇ ਕੋਈ ਇਹਨਾਂ ਦੀ ਸੁਣਵਾਈ ਨਾ ਕੀਤੀ, ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਸਾਡਾ ਫਿਰ ਸੰਘਰਸ਼ ਜੀ, ਤਿੱਖਾ ਸੰਘਰਸ਼ ਕਰਾਂਗੇ।
ਧੰਨਵਾਦ ਜੀ। ਅੱਛਾ।
ਅਸੀਂ SHO ਸਾਹਿਬ, ACP, ਮਤਲਬ ਕਿ ਉੱਚ ਅਧਿਕਾਰੀਆਂ ਨੂੰ ਸਾਰਿਆਂ ਨੂੰ ਇਸ ਚੀਜ਼ ਦੀ ਆਪਾਂ ਸਾਰਿਆਂ ਨਾਲ ਗੱਲਬਾਤ ਕੀਤੀ ਆ। ਉਸ ਦੇ ਬਾਵਜੂਦ ਵੀ ਅਜੇ ਤੱਕ ਕੋਈ ਕਾਰਵਾਈ ਜਿਹੜੀ ਨਹੀਂ ਹੋਈ ਤੇ ਮਜਬੂਰਨ ਜਿਹੜਾ ਸਾਨੂੰ ਜਥੇਬੰਦੀ ਵੱਲੋਂ ਜਿਹੜਾ ਸੰਘਰਸ਼ ਕਰਨਾ ਪਊਗਾ।
ਲੱਗਦਾ ਨਹੀਂ ਕਿਹੜੀ ਪੁਲਿਸ ਆ ਉਹਨਾਂ ਨੂੰ ਸ਼ੈਲਟਰ ਕਰ ਰਹੀ ਆ?
ਵੇਖੋ ਜੀ, ਲੱਗਦਾ ਹੀ ਆ, ਜਿਹੜਾ ਇੰਨਾ ਫੋਨ ਕਰਨ ਦੇ ਬਾਵਜੂਦ ਵੀ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਧੰਨਵਾਦ ਜੀ। ਹਾਂਜੀ ਸਰ, ਤੁਹਾਡਾ ਨਾਮ?
ਮੇਰਾ ਨਾਮ ਜਤਿੰਦਰ ਕੁਮਾਰ ਜੀ।
ਜਤਿੰਦਰ ਕੁਮਾਰ ਜੀ, ਕੀ ਗੱਲ ਹੋਈ ਜਿਹੜਾ ਤੁਹਾਡੇ ਆ ਭੰਨ ਤੋੜ ਹੋਈ ਆ?
ਇਹ ਮੈਂ ਜੀ ਇੱਥੇ ਸਕੂਲ ਚਲਾ ਰਿਹਾ ਹਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ। ਮੈਂ ਇਸ ਜਿਹੜੀ ਸੰਸਥਾ ਜਿਹੜੀ ਸਕੂਲ ਨੂੰ ਚਲਾ ਰਹੀ, ਮੈਂ ਉਹਦਾ ਚੇਅਰਮੈਨ ਆ, ਠੀਕ ਹੈ ਜੀ। ਮੇਰੀ ਵਾਈਫ ਜਿਹੜੀ ਉੱਥੇ ਪ੍ਰਿੰਸੀਪਲ ਆ, ਸੁਮਨ ਸ਼ਰਮਾ, ਉਹਨਾਂ ਦੇ ਨਾਂ ਤੇ ਜਿਹੜਾ ਪਲਾਟ ਅਸੀਂ 2015 'ਚ ਪਰਚੇਸ ਕੀਤਾ ਸੀ ਮਮਤਾ ਰਾਣੀ ਕੋਲ। ਮਮਤਾ ਨੇ ਪਰਚੇਸ ਕੀਤਾ ਸੀ ਅਸ਼ੋਕ ਕੁਮਾਰ ਕੋਲ ਤੇ ਉਹਨਾਂ ਨੇ ਕਲੋਨੀ ਕੱਟੀ ਸੀ 2001-2 ਦੇ ਵਿੱਚ। ਇਹ 2023 ਦੀ ਗੱਲ ਹੈ, ਇੱਕ ਲੇਡੀ ਆਣ ਕੇ, ਬੀਰੋ ਨਾਮ ਦੀ ਲੇਡੀ ਆਣ ਕੇ ਇੱਥੇ ਆਪਣਾ ਹੱਕ ਜਤਾਉਣ ਲੱਗ ਪਈ, ਇੱਕ ਰਾਵਾਂ ਦੀਆਂ ਜਿਹੜੀਆਂ ਜਮ੍ਹਾਂਬੰਦੀਆਂ ਲੈ ਗਈ, ਜਦ ਕਿ ਜਿਹੜੀ ਕਲੋਨੀ ਆ 2002 ਦੀ ਕੱਟੀ ਆ। ਅਸੀਂ ਚੌਥੀ ਥਾਂ ਤੇ ਜਿਹੜਾ ਪਲਾਟ ਪਰਚੇਸ ਕੀਤਾ ਹੋਇਆ। ਇਸ ਤੋਂ ਪਹਿਲਾਂ ਵੀ ਇਹਨੇ ਕੰਧ ਢਾਈ ਸੀ ਕੋਰਟ ਦੇ ਹੁਕਮ, ਜਦੋਂ ਸਾਨੂੰ ਇਹਦੇ ਬਦਲੇ ਸਟੇ ਵੀ ਸਾਨੂੰ ਕੋਰਟ ਨੇ ਜਾਰੀ ਕੀਤਾ ਹੋਇਆ, ਕਿਉਂਕਿ ਅਸੀਂ ਸਾਰੇ ਐਵੀਡੈਂਸ ਇਹਦੇ ਕੋਰਟ ਵਿੱਚ ਪੇਸ਼ ਕੀਤੇ ਆ, ਰਜਿਸਟਰੀ, NOC, property tax, ਬਿਜਲੀ ਦਾ ਬਿੱਲ, ਇੱਥੇ ਮੀਟਰ ਲੱਗਾ ਹੋਇਆ, ਵਿੱਚ ਇੱਕ ਪਰਿਵਾਰ ਰਹਿੰਦੇ ਆ, ਕਮਰਾ ਬਣਿਆ ਹੋਇਆ, ਠੀਕ ਹੈ ਜੀ, ਗੇਟ ਲੱਗਾ ਹੋਇਆ, ਇੱਥੇ ਕੰਧ ਲੱਗੀ ਹੋਈ ਆ। ਇਹਨੇ ਉਦੋਂ ਵੀ ਸਾਡੀ ਕੰਧ ਢਾਹ ਤੀ ਆਣ ਕੇ ਤੇ ਫਿਰ ਅਸੀਂ ਮਾਨਯੋਗ ਅਦਾਲਤ 'ਚ ਇਹਦੇ ਖਿਲਾਫ ਕੰਟੈਂਪਟ ਆਫ ਕੋਰਟ ਪਾਈ। ਫਿਰ ਉਸ ਤੋਂ ਬਾਅਦ ਵੀ ਸਾਡੀ ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ। ਸਾਨੂੰ ਮਜਬੂਰਨ ਤੌਰ ਤੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ, ਜਿਹਦੇ ਬੇਸ ਤੇ ਇਹਨਾਂ ਨੇ 22/8/2023 ਨੂੰ ਬੀਰੋ ਤੇ ਇਹਦੇ ਪਰਿਵਾਰ ਦੇ ਖਿਲਾਫ 95/2023 ਇੱਕ ਪਰਚਾ ਦਰਜ ਕਰਤਾ। ਪਰਚਾ ਦਰਜ ਕਰਨ ਤੋਂ ਬਾਅਦ ਫਿਰ ਵੀ ਇਹ ਜਨਾਨੀ ਜਿਹੜੀ ਬਾਜ ਨਹੀਂ ਆਈ, ਆਪਣੇ ਪਰਿਵਾਰ ਦੇ ਨਾਲ ਆਣ ਕੇ ਸਾਨੂੰ ਫਿਰ ਵੀ ਧਮਕੀਆਂ ਦਿੰਦੀ ਰਹੀ, ਇੱਥੋਂ ਭੱਜਣ ਨੂੰ ਸਾਨੂੰ ਕਹਿੰਦੀ ਰਹੀ, ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ।
ਜਤਿੰਦਰ ਜੀ, ਜਿਹੜੀ ਭੰਨ ਤੋੜ ਹੋਈ ਆ, ਇਹ ਕਿੱਦਾਂ ਹੋਈ ਆ ਜਿਹੜੀ ਕੀਤੀ ਹੈ?
ਇਹ ਜੀ ਸਮਾਂ ਤਕਰੀਬਨ ਇਹ 28 ਤਰੀਕ ਰਾਤ 1:30 ਵਜੇ ਦੀ ਗੱਲ ਆ। ਇੱਥੇ ਇੱਕ ਕੁਛ ਨੌਜਵਾਨ ਜਿਹੜੇ ਆ ਮੂੰਹ ਬੰਨ੍ਹ ਕੇ ਰਾਤ ਨੂੰ 1:30 ਵਜੇ ਪਹੁੰਚੇ ਆ, 1:40 ਮਿੰਟ ਵਜੇ ਇੱਥੇ ਪਹੁੰਚੇ ਆ, ਟਰੈਕਟਰ ਲੈ ਗਏ, ਨਾਲ ਹਥਿਆਰ ਲੈ ਗਏ, ਹਥਿਆਰਾਂ ਨਾਲ ਲੈਸ ਆ, ਪੌੜੀ, ਦਾਤਰ, ਪਲਾਸ, ਡੰਡੇ।
ਇੱਕ ਲੇਡੀ ਜਿਹੜੀ ਆ ਇੱਥੇ ਸਕੂਟਰੀ ਤੇ ਵੀ ਘੁੰਮਦੀ ਨਜ਼ਰ ਆਈ ਆ, ਉਹ ਵੀ ਸਾਰਾ ਜਿਹੜਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਿਆ। ਉਹ ਬੀਰੋ ਹੀ ਹੈ ਜਿਹਨੇ ਨੇ ਵਿਖਾਇਆ। ਇਸ ਤੋਂ ਪਹਿਲਾਂ ਪਹਿਲਾਂ ਕੀ ਆ ਵੀ 20 ਤਰੀਕ ਨੂੰ ਇਹਦਾ ਮੁੰਡਾ ਇੱਕ ਅਮਨਦੀਪ ਸਿੰਘ ਪਿੰਟੂ ਤੇ ਉਹਦੀ ਵਾਈਫ, ਉਹਦਾ ਨਾਮ ਨਹੀਂ ਪਤਾ, ਉਹ ਮੇਰੇ ਸਕੂਲ ਦੇ ਕੈਮਰਿਆਂ ਦੀ ਸਾਰੀ ਵੀਡੀਓ ਬਣਾ ਕੇ ਲੈ ਕੇ ਗਏ ਆ। ਸਾਰੇ ਸਕੂਲ ਦੀ ਵੀਡੀਓ ਬਣਾਈ ਆ, ਉਹਦੀ ਸੀਸੀਟੀਵੀ ਫੁਟੇਜ ਵੀ ਪੁਲਿਸ ਨੂੰ ਦੇ ਦਿੱਤੀ ਗਈ ਆ। ਉਸ ਤੋਂ ਬਾਅਦ ਇਹਨਾਂ ਨੇ ਪਲੈਨਿੰਗ ਬਣਾਈ। ਪਲੈਨਿੰਗ ਤੋਂ ਬਾਅਦ ਇਹਨਾਂ ਨੇ ਰਾਤ ਨੂੰ 1:30 ਵਜੇ ਬੰਦੇ ਭੇਜੇ ਆ, ਨਾਲੇ ਆਪ ਆਏ ਆ, ਆਪ ਇਹ ਸਾਈਡ ਤੇ ਰਹੇ ਆ, ਬੰਦਿਆਂ ਨੂੰ ਅੱਗੇ ਭੇਜ ਦਿੱਤਾ ਗਿਆ ਆ। 1:30 ਵਜੇ ਆਣ ਕੇ ਇਹਨਾਂ ਨੇ ਮੇਰੇ ਇਹ ਪਲਾਟ ਦੀ, ਸਭ ਤੋਂ ਪਹਿਲਾਂ ਇਹਨਾਂ ਨੇ ਮੇਰੇ ਜਿਹੜੇ ਸਕੂਲ ਦੇ ਜਿਹੜੇ ਕੈਮਰੇ ਲੱਗੇ ਆ ਨਾ, ਉਹਨਾਂ ਨੂੰ ਕੱਟਿਆ ਪਲਾਸ ਦੇ ਨਾਲ, ਉਹ ਵੀ ਵਿੱਚ ਕੈਦ ਹੋ ਗਏ, ਉਹ ਵੀ ਫੁਟੇਜ ਆ ਗਈ। ਫਿਰ ਇਹਨਾਂ ਮੇਰਾ ਕੈਮਰਾ ਤੋੜਤਾ ਇੱਕ, ਉਹ ਵੇਖੋ ਕੈਮਰਾ ਚੋਰੀ ਕਰਕੇ ਲੈ ਗਏ, ਨਾਲ ਹੋਰ ਵੀ ਭੰਨ ਤੋੜ ਕੀਤੀ। ਫਿਰ ਇਹਨਾਂ ਟਰੈਕਟਰ ਦੀ ਮਦਦ ਨਾਲ ਮੇਰੀ ਕੰਧ ਤੋੜਤੀ ਪਲਾਟ ਦੀ, ਕੰਧ ਦੇ ਅੰਦਰ ਐਂਟਰ ਹੋ ਕੇ ਦਾਤਰ ਮਾਰੇ ਆ, ਉਹ ਵੇਖੋ ਨਿਸ਼ਾਨ ਵੀ ਦਾਤਰ ਦੇ ਲੱਗੇ ਹੋਏ ਆ। ਫਿਰ ਇਹ ਮੇਰੇ ਗੇਟ ਨੂੰ ਵੀ ਦਾਤਰ ਮਾਰਦੇ ਰਹੇ ਆ। ਫਿਰ ਇਹ ਮੇਰੇ ਗੇਟ ਨੂੰ ਟਰੈਕਟਰ ਵੀ ਮਾਰਦੇ ਰਹੇ ਆ। ਆਹ ਵੇਖੋ ਨਿਸ਼ਾਨ ਟਰੈਕਟਰ ਦੇ ਸਲਿੱਪ ਹੁੰਦੇ, ਜਦਕਿ ਇਹ ਗੇਟ ਇਹਨਾਂ ਕੋਲ ਟੁੱਟਾ ਨਹੀਂ।
ਸਰ, ਇਸ ਸੰਬੰਧੀ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ?
ਇਸ ਸੰਬੰਧੀ ਮੈਂ ਥਾਣਾ ਪੁਲਿਸ 'ਚ ਅਸੀਂ ਪੇਸ਼ ਹੋ ਗਏ, ਪੂਰੇ ਮਹੱਲਾ ਨਿਵਾਸੀ ਆ, ਬਾਬਾ ਬੁੱਢਾ ਜੀ ਐਵਨਿਊ ਦੇ ਮਹੱਲਾ ਨਿਵਾਸੀ ਆ, ਇਹਨਾਂ ਅਸੀਂ ਸਾਰੇ ਪੇਸ਼ ਹੋ ਗਏ। 29 ਤਰੀਕ ਨੂੰ ਸਵੇਰੇ ਅਸੀਂ ਜਾ ਕੇ ਅਸੀਂ ਐਸਐਚਓ ਸਾਹਿਬ ਨੂੰ ਸਾਰੀ ਘਟਨਾ ਦੀ ਜਾਣਕਾਰੀ ਦਿੱਤੀ ਆ, ਪਰ ਐਸਐਚਓ ਸਾਹਿਬ 4 ਦਿਨ ਮੌਕਾ ਵੇਖਣ ਨਹੀਂ ਆਏ ਇੱਥੇ, ਕਿਉਂਕਿ ਉਹਨਾਂ ਕੋਲ ਸਮਾਂ ਹੀ ਨਹੀਂ ਹੈਗਾ। ਬਾਰ-ਬਾਰ ਸਾਡੇ ਉੱਥੇ ਜਾਣ ਤੇ ਕਹਿਣ ਤੇ ਫਿਰ ਅਸੀਂ ਕਮਿਸ਼ਨਰ ਆਫ ਪੁਲਿਸ ਨੂੰ ਐਪਲੀਕੇਸ਼ਨਾਂ ਦਿੱਤੀਆਂ, ਡੀਜੀਪੀ ਪੰਜਾਬ ਪੁਲਿਸ ਨੂੰ ਐਪਲੀਕੇਸ਼ਨਾਂ ਦਿੱਤੀਆਂ, ਇੱਥੋਂ ਤੱਕ ਕਿ ਭਗਵੰਤ ਮਾਨ ਨੂੰ ਵੀ ਐਪਲੀਕੇਸ਼ਨਾਂ ਕੰਪਲੇਂਟਾਂ ਭੇਜੀਆਂ ਵੀ ਸਾਡੇ ਸਕੂਲ ਦੀ ਭੰਨ ਤੋੜ ਕੀਤੀ ਗਈ ਆ, ਇਹ ਜਿਹੜੇ ਬੰਦੇ ਆ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਪਰ ਅਜੇ ਤੱਕ ਟਿਲ ਦਾ ਡੇਟ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਉਲਟਾ ਸਾਨੂੰ ਸਵਾਲ ਜਵਾਬ ਕੀਤੇ ਜਾ ਰਹੇ ਆ, ਦੋਸ਼ੀਆਂ ਨੂੰ ਫੜਨ ਦੀ ਬਜਾਏ ਸਾਨੂੰ ਮਤਲਬ ਸਵਾਲ ਜਵਾਬ ਕੀਤੇ ਜਾ ਰਹੇ ਆ।
ਤੁਸੀਂ ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਅਸੀਂ ਮੰਗ ਇਹੋ ਕਰਦੇ ਹਾਂ, ਸਾਰੇ ਮਹੱਲਾ ਨਿਵਾਸੀ ਵੀ ਸਾਰੇ, ਇਹਨਾਂ ਨੇ ਮੇਜਰਨਾਮਾ ਵੀ ਇੱਕ ਇਹਦੇ ਖਿਲਾਫ ਲਿਖ ਕੇ ਦਿੱਤਾ ਹੋਇਆ ਪੂਰੇ ਮਹੱਲੇ ਨੇ, ਬਾਬਾ ਬੁੱਢਾ ਜੀ ਐਵਨਿਊ ਨੇ, ਤੇ ਇਹ ਜਨਾਨੀ ਨੂੰ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਹੋਰ ਵੀ ਲੋਕਾਂ ਦੇ ਜਿੱਥੇ ਇਹਨੇ ਨਜਾਇਜ਼ ਪਲਾਟਾਂ ਤੇ ਕਬਜ਼ੇ ਕੀਤੇ ਆ, ਉਹਨਾਂ ਨੂੰ ਰਾਹਤ ਮਿਲੇ ਇਹਦੀਆਂ ਇਸ ਹਰਕਤਾਂ ਤੋਂ।
ਇੱਥੇ ਪਹਿਲਾਂ ਵੀ ਪਰਚੇ ਵਗੈਰਾ ਰਜਿਸਟਰਡ ਨੇ?
ਇਹ ਤੇ ਪਹਿਲੋਂ ਵੀ ਸਰ ਮੁਕੱਦਮੇ ਦਰਜ ਆ ਇਹਦੇ ਖਿਲਾਫ, 35 36 ਜਿਹੜੀਆਂ ਇਹਦੇ ਖਿਲਾਫ ਦਰਖਾਸਤਾਂ ਸੁਲਤਾਨਵਿੰਡ ਥਾਣੇ 'ਚ ਆਈਆਂ, ਏਸੀਪੀ ਸਾਊਥ ਕੋ ਐਪਲੀਕੇਸ਼ਨ ਆਈਆਂ, ਕਮਿਸ਼ਨਰ ਸਾਹਿਬ ਕੋ ਐਪਲੀਕੇਸ਼ਨਾਂ ਗਈਆਂ, ਪਰ ਪੁਲਿਸ ਪ੍ਰਸ਼ਾਸਨ ਇਹਦੇ ਉੱਪਰ ਕਾਰਵਾਈ ਕਿਉਂ ਨਹੀਂ ਕਰਨ ਦਿਆ, ਇਸ ਸੰਬੰਧੀ ਮੈਨੂੰ ਨਹੀਂ ਪਤਾ ਕਿਉਂ ਨਹੀਂ ਕਾਰਵਾਈ ਹੋ ਰਹੀ।
ਜਿਹੜੇ ਉਸ ਦਿਨ ਰਾਤ ਬੰਦੇ ਆਏ ਆ, ਉਹਨਾਂ ਦੀ ਤੁਹਾਡੇ ਕੋਲ ਸੀਸੀਟੀਵੀ ਵਗੈਰਾ ਹੈਗੀ ਆ?
ਸਾਰਾ ਕੁਝ ਅਸੀਂ ਜਿਹੜਾ ਹੈਂਡ ਓਵਰ ਕਰ ਦਿੱਤਾ ਗਿਆ ਇੱਕ ਪੈਨ ਡਰਾਈਵ ਦੇ ਵਿੱਚ ਪਾ ਕੇ।
You should provide the police.
ਹਾਂ, ਪ੍ਰੋਵਾਈਡ ਕਰਤੀ ਅਸੀਂ ਪੁਲਿਸ ਨੂੰ, ਪਰ ਉਹ ਪ੍ਰੋਵਾਈਡ ਕਰਨ ਤੋਂ ਬਾਅਦ ਵੀ ਅਜੇ ਤੱਕ ਕੋਈ ਕਾਰਵਾਈ ਨਾ ਕੋਈ ਪਰਚਾ। ਪਰ ਅਸੀਂ ਇਹ ਮੰਗ ਕਰਦੇ ਹਾਂ ਵੀ ਜੇ ਇਹਦਾ ਜਲਦ ਤੋਂ ਜਲਦ ਇਹਨਾਂ ਦੇ ਖਿਲਾਫ ਪਰਚਾ ਨਾ ਦਰਜ ਕੀਤਾ ਗਿਆ ਤੇ ਪੂਰੇ ਮਹੱਲੇ ਨਿਵਾਸੀਆਂ ਵੱਲੋਂ ਨਾਲ ਲੈ ਕੇ, ਹੋਰ ਜਥੇਬੰਦੀਆਂ ਨਾਲ ਲੈ ਕੇ ਚੱਕਾ ਜਾਮ ਕੀਤਾ ਜਾਊਗਾ।
ਧੰਨਵਾਦ ਜੀ, thank you. ਹਾਂਜੀ ਸਰ, ਜਿਹੜਾ ਸਾਇੰਸ ਸਕੂਲ ਦਾ ਜਿਹੜਾ ਮੈਟਰ ਆ, ਉਹ ਕੀ ਗੱਲ ਆ, ਮਤਲਬ ਵੀ ਜਿਹੜਾ ਜਤਿੰਦਰ ਕੁਮਾਰ ਨੇ ਆਖਿਆ ਕਿ ਕੋਈ ਕਾਰਵਾਈ ਨਹੀਂ ਹੋ ਰਹੀ?
ਦੇਖੋ ਜੀ, ਸਾਇੰਸ ਸਕੂਲ ਦੀ ਪ੍ਰਿੰਸੀਪਲ ਸੁਮਨ ਕੌਰ ਨੇ ਇੱਕ ਦਰਖਾਸਤ ਸਾਨੂੰ ਦਿੱਤੀ ਹੈ ਕਿ ਉਸ ਦਾ ਜਿਹੜਾ ਇੱਕ ਉਹ ਪਲਾਟ ਆ, ਉਹ ਉਸ ਦਾ ਆਪਣਾ ਪਲਾਟ ਆ ਤੇ ਇੱਕ ਸੁਖਬੀਰ ਕੌਰ ਬੀਰੋ ਨਾਂ ਦੀ ਔਰਤ ਜਿਹੜੀ ਆ, ਉਹ ਸਾਡੇ ਤੇ ਨਜਾਇਜ਼ ਜਿਹੜਾ ਵਾ ਉਹਨਾਂ ਦੀ ਕਰ ਰਹੀ ਆ। ਉਹ ਉਸਨੇ ਜਿਹੜੀ ਉਹ ਕੰਧ ਢਾਈ ਆ ਉਸਦੇ ਪਲਾਟ ਦੀ। ਇੱਕ ਦਰਖਾਸਤ ਸਾਡੇ ਕੋਲ ਸੁਖਬੀਰ ਕੌਰ ਬੀਰੋ ਦੀ ਵੀ ਮੌਸੂਲ ਹੋਈ ਆ ਕਿ ਇਹ ਮੇਰੀ ਜੱਦੀ ਮਾਲਕੀ ਆ ਇਹ ਮੇਰੀ ਜੱਦੀ ਮਾਲਕੀ ਆ ਤੇ ਇਹ ਮੈਂ ਇਸ ਜਗ੍ਹਾ ਦੀ ਮਾਲਕ ਆ, ਜਿਸ ਇਸ ਪਲਾਟ ਦੇ ਵਿੱਚ ਮੇਰੇ 16 ਮਰਲੇ ਜਗ੍ਹਾ ਵਾ। ਇਹ ਇਹਨਾਂ ਦਾ ਵਿਵਾਦ ਜਿਹੜਾ ਪੁਰਾਣਾ ਚੱਲਿਆ ਆ ਰਿਹਾ, ਦੋਵਾਂ ਧਿਰਾਂ ਦਾ ਵਿਵਾਦ ਪੁਰਾਣਾ ਚੱਲਿਆ ਆ ਰਿਹਾ ਵਾ ਤੇ ਦੋਵੇਂ ਧਿਰਾਂ ਇਸ ਪਲਾਟ ਦੇ ਉੱਤੇ ਜਿਹੜਾ ਵਾ ਆਪੋ ਆਪਣਾ ਦਾਅਵਾ ਕਰ ਰਹੀਆਂ ਨੇ। ਜਿਹੜਾ ਸੁਖਬੀਰ ਕੌਰ ਬੀਰੋ ਦਾ ਜਿਹੜਾ ਖਸਰਾ ਨੰਬਰ ਆ, ਉਹ ਜਿਹੜਾ ਹੈਗਾ ਵਾ ਉਹ 583 ਖਸਰਾ ਨੰਬਰ ਹੈ, ਜਿਸ ਵਿੱਚ ਰਿਕਾਰਡ ਜੋ ਮੈਨੂੰ ਮਤਲਬ ਕਿ ਦਿੱਤਾ ਗਿਆ ਵਾ, ਉਹਦੇ ਵਿੱਚ ਸੁਖਬੀਰ ਕੌਰ ਬੀਰੋ ਦੇ 16 ਮਰਲੇ ਜਗ੍ਹਾ ਜਿਹੜੀ ਆ ਰਿਕਾਰਡ ਮੁਤਾਬਕ ਬੋਲਦੀ ਆ। ਜਿਹੜਾ ਦੂਸਰੀ ਸੁਮਨ ਕੌਰ ਆ, ਉਸ ਦੇ ਮੁਤਾਬਕ ਉਸ ਦੀ ਵੀ 583 ਖਸਰਾ ਨੰਬਰ ਵਿੱਚ 7 ਮਰਲੇ ਜਗ੍ਹਾ ਬੋਲਦੀ, ਜਦ ਕਿ ਸੁਮਨ ਨੇ 84 ਖਸਰਾ ਨੰਬਰ, 85 ਖਸਰਾ ਨੰਬਰ ਵੀ ਦੇ ਵਿੱਚੋਂ ਵੀ ਕੁਝ ਪਲਾਟ ਲਏ ਹੋਏ ਆ। ਇਹ ਇਹਨੇ ਆਪਣੇ ਜਿਹੜੇ ਆ ਗਾਂਹ ਤੋਂ ਗਾਂਹ ਖਰੀਦ ਕੀਤੇ ਹੋਏ ਨੇ। ਬੀਰੋ ਦੇ ਮੁਤਾਬਕ ਇਹ ਉਹਦੀ ਪਿਓ ਦੀ ਜੱਦੀ ਮਾਲਕੀ ਆ। 16 ਮਰਲੇ ਜਗ੍ਹਾ ਦਾ ਪੁਰਾਣਾ ਵਿਵਾਦ ਚੱਲਿਆ ਆ ਰਿਹਾ ਵਾ ਤੇ ਦੋਵੇਂ ਧਿਰਾਂ ਜਿਹੜਾ ਵਾ ਇਸ ਦੇ ਉੱਤੇ ਦਾਅਵਾ ਕਰ ਰਹੀਆਂ ਨੇ। ਮੇਰੇ ਕੋਲ ਜਿਹੜੀ ਪੜਤਾਲ ਜਿਹੜੀ ਆ ਦੋਵਾਂ ਧਿਰਾਂ ਦੀ ਦਰਖਾਸਤ ਆਈ ਆ, ਇਹਦੇ ਦਰਮਿਆਨ ਜਿਹੜੀ ਆ ਮਤਲਬ ਇੱਕ ਕੰਧ ਢਾਣੀ ਪਾਈ ਗਈ ਆ। ਉਹਨਾਂ ਨੇ ਇੱਕ ਸਾਈ ਕਾਲਜ ਨੇ ਇੱਕ ਵੀਡੀਓ ਪੇਸ਼ ਕੀਤੀ ਆ, ਉਹਦੇ ਵਿੱਚ ਇੱਕ ਟਰੈਕਟਰ ਜਿਹੜਾ ਵਾ ਕੰਧ ਢਾਹ ਰਿਹਾ ਵਾ। ਜੋ ਵੀਡੀਓ ਅਸੀਂ ਵੇਖੀ ਗਈ ਆ, ਉਹਦੇ ਵਿੱਚ ਨਾ ਤਾਂ ਸੁਖਬੀਰ ਕੌਰ ਆ, ਬੀਰੋ ਆ, ਨਾ ਕੋਈ ਹੋਰ ਆ, ਲੇਕਿਨ ਕੰਧ ਜ਼ਰੂਰ ਢਾਉਣੀ ਪਾਈ ਗਈ ਆ। ਲੇਕਿਨ ਇਸ ਸੰਬੰਧੀ ਜਿਹੜਾ ਵਾ ਸਾਨੂੰ ਰਿਕਾਰਡ ਨੂੰ ਵਾਚਣਾ ਜ਼ਰੂਰੀ ਹੈ, ਮਾਲਕੀ ਸਿੱਧ ਕਰਨੀ ਜ਼ਰੂਰੀ ਹੈ ਕਿ ਇਹ ਜਿਹੜੀ ਜਗ੍ਹਾ ਵਾ ਕਿਹਦੀ ਮਾਲਕੀ ਆ। ਖਸਰਾ ਨੰਬਰ ਦੇ ਦੋ ਖਸਰੇ ਆ ਰਹੇ ਨੇ, ਇੱਕ 581 ਆ ਰਿਹਾ, ਇੱਕ 583 ਆ ਰਿਹਾ। ਮੇਰੇ ਮੁਤਾਬਕ ਮਾਲ ਮਹਿਕਮੇ ਦਾ ਰਿਕਾਰਡ ਵਾਚਣ ਦੀ ਜ਼ਰੂਰਤ ਹੈ। ਦੋਵੇਂ ਹੀ ਖਸਰੇ ਨੰਬਰ ਜਿਹੜੇ ਨੇ ਵੱਖ-ਵੱਖ ਜਿਹੜੇ ਨੇ ਹੈਗੇ ਨੇ, ਇਸ ਕਰਕੇ ਇਹਦੀ ਪੜਤਾਲ ਕੀਤੀ ਜਾ ਰਹੀ ਆ। ਜੇਕਰ ਜਿਸ ਨੇ ਵੀ ਕੋਈ ਗੈਰ ਕਾਨੂੰਨੀ ਕੰਮ ਕੀਤਾ, ਉਸ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਜਤਿੰਦਰ ਸਿੰਘ ਦਾ ਕਹਿਣਾ ਹੈ ਕਿ ਜਿਹੜੀ ਉਹਨਾਂ ਨੇ ਇੱਥੇ ਕੋਈ ਪਰਚੇ ਵੀ ਦਰਜ ਹੈ ਸੁਖਬੀਰ ਕੌਰ ਏਲੀਅਸ ਬੀਰੋ ਤੇ, ਤੇ ਜਿਹੜੀ ਪੁਲਿਸ ਨੂੰ ਸੀਸੀਟੀਵੀ ਫੁਟੇਜ ਪ੍ਰੋਵਾਈਡ ਕਰਾਈਆਂ ਗਈਆਂ ਵਾ ਕਿ ਜਿਹੜੀ ਕਿ ਮਤਲਬ ਆ ਰਹੇ ਨੇ, ਜਾ ਰਹੇ ਨੇ ਐਕਟਿਵਾ ਤੇ, ਤੇ ਤਾਂ ਵੀ ਪੁਲਿਸ ਜਿਹੜੀ ਆ ਕੋਈ ਕਾਰਵਾਈ ਨਹੀਂ ਕਰ ਰਹੀ। ਕਿਸ ਤਰ੍ਹਾਂ ਦੇਖਦੇ ਜੀ?
ਦੇਖੋ ਜੀ, ਬੀਰੋ ਦੇ ਖਿਲਾਫ ਜਿਹੜਾ ਮੁਕੱਦਮਾ ਉਹਨਾਂ ਨੇ ਆਲਰੇਡੀ ਪਹਿਲਾਂ ਦਰਜ ਹੋਇਆ, ਉਸ ਦੇ ਮੁਤਾਬਕ ਉਹਦੀ ਕੋਰਟ ਵੱਲੋਂ ਜ਼ਮਾਨਤ ਹੋ ਚੁੱਕੀ ਹੈ। ਜਿਹੜੀ ਕੋਰਟ ਵੱਲੋਂ ਜ਼ਮਾਨਤ ਜਿਹੜੀ ਆਲਰੇਡੀ ਪਹਿਲਾਂ ਹੋ ਚੁੱਕੀ ਆ ਤੇ ਇਹ ਜਿਹੜੀ ਆ ਜ਼ਮਾਨਤ ਲਈ ਜਾ ਚੁੱਕੀ ਆ। ਇਸ ਬਾਰੇ ਜੋ ਦਾਅਵਾ ਕਰ ਰਹੇ ਆ, ਉਸ ਦੇ ਬਾਰੇ ਮੈਨੂੰ ਨਹੀਂ ਪਤਾ, ਜਦ ਕਿ ਕੋਰਟ ਵੱਲੋਂ ਉਹਦੀ ਮਹੀਨਾ ਕੁ ਪਹਿਲਾਂ ਜ਼ਮਾਨਤ ਹੋ ਚੁੱਕੀ ਹੈ।
ਸਰ, ਜਤਿੰਦਰ ਸਿੰਘ ਦਾ ਕਹਿਣਾ ਇਹ ਵੀ ਕਹਿਣਾ ਹੈ ਕਿ ਮਤਲਬ ਜਿਹੜੀ ਸਾਡੇ ਕੋਲ ਮਾਨਯੋਗ ਕੋਰਟ ਦਾ ਸਟੇ ਹੈਗਾ ਵਾ, ਸਟੇ ਦੇ ਦੌਰਾਨ ਇਹਨਾਂ ਨੇ ਜਿਹੜਾ ਅਣਪਛਾਤੇ ਬੰਦੇ ਲਿਆ ਕੇ ਟਰੈਕਟਰ ਨਾਲ ਕੰਧ ਢਾਈ ਆ, ਸਾਡੇ ਸੀਸੀਟੀਵੀ ਕੈਮਰੇ ਜਿਹੜੇ ਭੰਨੇ ਆ, ਉਹ ਨਾਲ ਕੈਮਰੇ ਵੀ ਚੋਰੀ ਕਰ।
ਜਿਹੜਾ ਕੋਈ ਵੀ ਇਹਨਾਂ ਦੋਵਾਂ ਧਿਰਾਂ ਦਾ ਜਿਹੜਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਮੈਂ ਅੱਗੇ ਵੀ ਪਹਿਲਾਂ ਦਰਜ ਕੀਤਾ ਕਿ ਮਾਮਲਾ ਜਿਹੜਾ ਵਾ ਦੋਵੇਂ ਹੀ ਧਿਰ ਜਿਹੜਾ ਉਸ ਪਲਾਟ ਤੇ ਬਜ਼ਿੱਦ ਨੇ, ਇਹ ਪਲਾਟ ਸਾਡਾ ਵਾ। ਇੱਕ ਧਿਰ ਦਾਅਵਾ ਕਰਦੀ ਆ ਰਿਕਾਰਡ ਮੁਤਾਬਕ। ਇਹ ਦੇਖੋ, ਦੋਵਾਂ ਧਿਰਾਂ ਦਾ ਰਿਕਾਰਡ ਆ, ਜਮ੍ਹਾਂ ਬੰਦੀਆਂ ਮੇਰੇ ਪਾਸ ਨੇ।
ਦੋਵਾਂ ਧਿਰਾਂ ਦਾ ਜਥੇਬੰਦੀਆਂ ਦੇ ਵਿੱਚ ਨਾਂ ਆ ਰਿਹਾ, ਇੱਕ ਦਾ 16 ਮਰਲੇ ਆ ਰਿਹਾ, ਇੱਕ ਦਾ 7 ਮਰਲੇ ਆ ਰਿਹਾ। ਦੋਵੇਂ ਧਿਰਾਂ ਹੀ ਇਸ ਪਲਾਟ ਤੇ ਦਾਅਵਾ ਕਰ ਰਹੀਆਂ। ਅਸੀਂ ਸੀਨੀਅਰ ਅਫਸਰਾਂ ਨਾਲ ਸਲਾਹ ਕਰਕੇ ਜਿਹੜਾ ਵਾ ਇਸ ਵਿਵਾਦ ਨੂੰ ਜਿਹੜਾ ਪੁਰਾਣਾ ਚੱਲਿਆ ਆ ਰਿਹਾ, ਇਹਨੂੰ ਮਾਲ ਮਹਿਕਮੇ ਦਾ ਰਿਕਾਰਡ ਘੋਖ ਕਰਕੇ ਕਿ ਇਸ ਦਾ ਅਸਲ ਮਾਲਕ ਕੌਣ ਆ, ਫਿਰ ਜਿਹੜੀ ਆ ਲੋੜੀਂਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਵੇਗੀ।
ਇੱਕ ਸਰ, ਉਹਨਾਂ ਨੇ ਕੋਈ 6 ਤਰੀਕ ਦੀ ਧਰਨੇ ਦੀ ਵੀ ਕਾਲ ਦਿੱਤੀ ਆ ਵਾਲਮੀਕ ਸੰਗਠਨਾਂ ਰਲ ਕੇ ਵੀ ਅਗਰ ਨਾ ਇਨਸਾਫ ਹੋਇਆ ਤੇ ਧਰਨਾ ਦਿੱਤਾ ਜਾਊਗਾ।
ਦੇਖੋ ਜੀ, ਜਿਹੜਾ ਕੋਈ ਧਰਨਾ ਵਗੈਰਾ ਜਾਂ ਗੈਰ ਕਾਨੂੰਨੀ ਕੰਮ ਕਰੇਗਾ, ਉਸ ਦੇ ਮੁਤਾਬਕ ਜਿਹੜਾ ਵਾ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਜਿਸ ਕਿਸੇ ਨੂੰ ਮਤਲਬ ਕਿ ਜਿਹੜੀ ਪੜਤਾਲ ਆ, ਇਸ ਪੜਤਾਲ ਨੂੰ ਪੂਰਾ ਹੋਣ ਦੇਣਾ ਚਾਹੀਦਾ। ਦੇਖੋ, ਮਾਲ ਮਹਿਕਮੇ ਦਾ ਕੰਮ ਆ, ਪੜਤਾਲ ਨੂੰ ਪੂਰਾ ਹੋਣ ਦੇਣਾ ਚਾਹੀਦਾ ਵਾ। ਅਸੀਂ ਕਿਸੇ ਦਾ ਕਾਨੂੰਨੀ ਕਾਰਵਾਈ ਕਰਨ ਤੋਂ ਮੈਨੂੰ ਕੋਈ ਗੁਰੇਜ਼ ਨਹੀਂ ਹੈ। ਜਿਸ ਵੀ ਵਿਅਕਤੀ ਨੇ ਕੋਈ ਅਜਿਹਾ ਕੰਮ ਕੀਤਾ ਹੋਇਆ ਗਾ, ਉਹਦੇ ਖਿਲਾਫ ਕਾਰਵਾਈ ਕਰਨ ਨੂੰ ਤਿਆਰ ਆ। ਧਰਨਾ ਵਗੈਰਾ ਦੇਣ ਦੀ ਜੀ ਤੇ ਐਸੀ ਲੋੜ ਨਹੀਂ, ਜਾਂ ਤੇ ਅਸੀਂ ਕਾਰਵਾਈ ਕਰਨ ਨੂੰ ਤਿਆਰ ਨਹੀਂ, ਲੇਕਿਨ ਪੜਤਾਲ ਤਾਂ ਸਾਨੂੰ ਕਰ ਲੈਣ ਦਿਓ। ਪੜਤਾਲ ਪੂਰੀ ਹੋਣ ਤੋਂ ਉਪਰੰਤ ਜਿਹੜਾ ਵੀ ਦੋਸ਼ੀ ਹੋਏਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਮਤਲਬ ਹਲੇ ਮੁੱਢਲੀ ਤਫਤੀਸ਼ ਜਾਰੀ ਹੈ ਹਲੇ।
ਹਾਂ ਜੀ, ਹਾਂ ਜੀ, ਆਹ ਦੇਖੋ ਪੜਤਾਲ ਮੈਂ ਕਰ ਰਿਹਾ, ਅੱਜ ਵੀ ਤੁਹਾਡੇ ਆਉਣ ਤੋਂ ਪਹਿਲਾਂ ਵੀ ਆ ਵਿਭਾਗ 'ਚ ਪਏ ਨੇ, ਇਹਨਾਂ ਦੀ ਹੀ ਪੜਤਾਲ ਕਰ ਰਿਹਾ।
ਧੰਨਵਾਦ ਸਰ, thank you.